ਦੇਖੋ ਕਿਵੇਂ ਇੱਥੇ ਇਲਾਕੇ ਦੇ ਵਿੱਚ ਲੋਕ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਅ, ਜਿਹੜੇ ਨਿਕਲਦੇ ਨੇ। ਅੱਜ ਦੇਖੋ ਅਸੀਂ ਖੜੇ ਆ ਐਸ ਵਾਈ ਐਲ ਦੇ ਉੱਤੇ। ਆਹ ਦੇਖੋ ਤੁਸੀਂ, ਪੁਲ ਟੁੱਟ ਗਿਆ ਇਹ, ਉਹ ਸਾਹਮਣੇ ਦਿਖਾ ਵੀ ਇੱਧਰ ਨੂੰ। ਆਹ ਪੁਲ ਟੁੱਟ ਗਿਆ। ਪੁਲ ਦੇ ਟੁੱਟਣ ਤੋਂ ਬਾਅਦ ਇੱਥੇ ਜਿਹੜਾ ਐਸੇ ਤਰੀਕੇ ਨਾਲ ਜਿਹੜਾ ਮਿੱਟੀ ਪਾ ਕੇ ਛੋਟੇ ਛੋਟੇ ਪਾਈਪ ਲਾ ਕੇ ਇਹਨੂੰ ਪੂਰਤਾ। ਉਸ ਤੋਂ ਬਾਅਦ ਫਿਰ ਪਾਣੀ ਹੜਾ ਕੇ ਲੈ ਗਿਆ ਸਾਰਾ, ਫਿਰ ਟੁੱਟ ਗਿਆ, ਫਿਰ ਇਹ ਪਾਈਪ ਪਾਏ। ਹੁਣ ਤੁਸੀਂ ਦੇਖੋ ਵੀ ਐਸ ਜਿਹੜੇ ਹਲਕੇ ਦੇ ਵਿੱਚ ਅਸੀਂ ਖੜੇ ਆ, ਜਿੱਥੇ ਇਹ ਜ- ਹਲਕਾ ਹੈਗਾ ਸ਼੍ਰੀ ਚਮਕੌਰ ਸਾਹਿਬ ਹਲਕਾ, ਐਸ ਐਸ ਵਾਈ ਐਲ ਨਹਿਰ ਆ ਜਿਹੜੀ, ਉਸ ਨਹਿਰ ਦੇ ਉੱਤੇ ਇਹ ਜਿਹੜਾ ਪੁਲ ਟੁੱਟ ਗਿਆ। ਔਰ ਇੱਥੇ ਜਿਹੜੇ ਮੁੱਖ ਮੰਤਰੀ ਨੇ ਮੌਜੂਦ ਰਹੇ ਉਸ ਟਾਈਮ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ, ਉਸ ਸਮੇਂ ਵੀ ਲੋਕ ਇਸੇ ਤਰੀਕੇ ਨਾਲ ਨਿਕਲਦੇ ਰਹੇ, ਇੱਥੇ ਗਿਰਦੇ ਰਹੇ, ਸੱਟਾਂ ਲੱਗਦੀਆਂ ਰਹੀਆਂ, ਪਾਣੀ 'ਚ ਲਿਬੜ ਕੇ ਜਾਂਦੇ ਰਹੇ। ਬਾਜ਼ਾਰ ਇੱਥੇ ਖਰੜ ਬਿਲਕੁਲ ਨਾਲ ਪੈਂਦਾ, ਇੱਥੋਂ ਪੰਜ ਕਿਲੋਮੀਟਰ ਖਰੜ ਹੈ, ਮੋਹਾਲੀ ਜ਼ਿਲ੍ਹਾ ਹੈ। ਔਰ ਉਸ ਤੋਂ ਬਾਅਦ ਹੁਣ ਅੱਜ ਦੀ ਡੇਟ ਦੇ ਵਿੱਚ ਫੇਰ ਦੇਖੋ ਡਾਕਟਰ ਚੰਨੀ ਇਹ ਜਿਹੜੇ ਐਮਐਲਏ ਨੇ। ਪਰ ਮੈਂ ਜਿਹੜੀ ਤੁਹਾਨੂੰ ਗੱਲ ਦਿਖਾਉਣੀ ਚਾਹੁੰਦਾ ਵੀ ਦੇਖੋ ਦੋਨੇ ਪਾਸੇ ਸਿਰੇ ਤੱਕ ਉਹ ਰੇਲਿੰਗ ਲੱਗੀ ਹੋਈ ਆ, ਇੱਧਰ ਵੀ ਰੇਲਿੰਗ ਲੱਗੀ ਹੈ, ਇੱਧਰ ਵੀ ਰੇਲਿੰਗ ਲੱਗੀ ਹੋਈ ਆ। ਔਰ ਇੱਥੇ ਜਿਹੜਾ ਵੱਡਾ ਪੁਲ ਐਸ ਵਾਈ ਐਲ, ਦੇਖੋ ਤੁਸੀਂ ਕਿੱਡੀ ਕਿੱਡਾ ਪਾਣੀ, ਇਲਾਕੇ ਦਾ ਖੇਤਾਂ ਦਾ ਪਾਣੀ ਦੂਰ ਤੱਕ ਇਹਦੇ ਵਿੱਚ ਗਿਰਦਾ ਔਰ ਇੱਥੇ ਆ ਕੇ ਇਹ ਰੁਕ ਜਾਂਦਾ। ਹੁਣ ਆਹ ਪਾਈਪ ਥੱਲੇ ਲੱਗਿਆ ਇੱਕ, ਆਹ ਥੱਲੇ ਇੱਕ ਛੋਟਾ ਜਿਹਾ ਪਾਈਪ ਲੱਗਿਆ, ਇੱਧਰਲੇ ਪਾਸੇ ਲੈ ਕੇ ਆਓ। ਇੱਧਰ ਆਹ ਪਾਈਪ, ਆਹ ਬਿਲਕੁਲ ਦੇਖੋ ਤੁਸੀਂ, ਉਹ ਪਾਈਪ ਦੇ ਵਿੱਚ ਨੂੰ ਪਾਣੀ ਨਿਕਲਦਾ। ਐਡੀ ਬੜੀ ਨਹਿਰ ਦਾ, ਇੱਧਰ ਦੂਜੇ ਪਾਸੇ ਦਿਖਾਈ, ਇੱਧਰ ਦੂਜੇ ਪਾਸੇ ਘੁਮਾ। ਆਹ ਦੇਖੋ, ਐਡੀ ਨਹਿਰ ਦਾ ਪਾਣੀ ਇੱਕ ਪਾਈਪ ਚ ਨੂੰ ਕਿਵੇਂ ਨਿਕਲੂ? ਹੁਣ ਜਦੋਂ ਫੇਰ ਬਾਰਿਸ਼ ਹੋਣੀ ਹੈ, ਇਹ ਫੇਰ ਸਾਰੀ ਮਿੱਟੀ ਹੜਾ ਕੇ ਫੇਰ ਤੋੜ ਦੇਣਾ। ਔਰ ਅੱਜ ਤੁਸੀਂ ਦੇਖੋ ਇਹਦੀ ਕੋਈ ਰੇਲਿੰਗ ਨਹੀਂ ਹੈ ਸਾਈਡਾਂ ਤੇ ਦੋਨੇ ਪਾਸੇ ਸਿਰੇ ਤੱਕ, ਨਾ ਇੱਧਰ ਰੇਲਿੰਗ ਆ ਨਾ ਉੱਧਰ ਰੇਲਿੰਗ ਆ, ਕਿਸੇ ਪਾਸੇ ਰੇਲਿੰਗ ਨਹੀਂ ਲਾਈ। ਔਰ ਪੀਡਬਲਯੂਡੀ ਡਿਪਾਰਟਮੈਂਟ ਸੁੱਤਾ ਪਿਆ, ਡਿਪਟੀ ਕਮਿਸ਼ਨਰ ਮੋਹਾਲੀ ਸੁੱਤਾ ਪਿਆ ਔਰ ਇੱਥੇ ਦੇ ਐਮਐਲਏ, ਇੱਥੇ ਦੇ ਮੰਤਰੀ ਸਾਰੇ ਸੁੱਤੇ ਪਏ ਨੇ। ਮੁੱਖ ਮੰਤਰੀ ਵੀ ਰਹਿ ਲਿਆ, ਉਹ ਵੀ ਉਹਨੇ ਵੀ ਨਹੀਂ ਗੌਰੀ। ਦੇਖੋ ਤੁਸੀਂ, ਇਹ ਜਮਾਂ ਹੀ ਕਿਨਾਰਾ ਐ। ਹੁਣ ਮੈਂ ਰੋਡ ਦੇ ਉੱਤੇ ਖੜਾ, ਰੋਡ ਆ, ਆ ਥੱਲੇ ਇੱਥੇ ਜਦ ਮਰਜ਼ੀ ਗਿਰ ਜਾਵੇ ਕੋਈ। ਗੱ- ਲੋਕ ਕਿਵੇਂ ਪਹਿਲੇ ਗੇਅਰ 'ਚ ਜਾ ਕੇ, ਛੋਟੀ ਛੋਟੀਆਂ ਜਿਹੜੀਆਂ ਗੱਡੀਆਂ, ਇੱਥੇ ਬਹੁਤ ਟ੍ਰੈਫਿਕ ਚੱਲ ਰਹੀ ਹੈ ਪਰ ਬੜੀ ਸਲੋ ਗੱਡੀਆਂ ਲੋਕ ਇੱਥੇ ਨਾਲ ਲੱਗੇ ਨਾਲ ਲੰਘਾ ਕੇ ਲੈ ਕੇ ਜਾਂਦੇ ਨੇ। ਸੋ ਅਸੀਂ ਜਿਹੜੀ ਹਾਲੇ ਦਿਖਾਉਣੀ ਚਾਹੁੰਦੇ ਹਾਂ ਤੁਹਾਨੂੰ ਵੀ ਇੱਥੇ ਰਾਤ ਨੂੰ ਲੰਘਣ ਦਾ ਕੋਈ ਸਮਾਂ ਨਹੀਂ। ਆਲੇ ਦੁਆਲੇ ਜਿਹੜਾ ਐਸ ਵਾਈ ਐਲ ਤੇ ਬੜਾ ਵੱਡਾ ਜੰਗਲ ਆ, ਡੇਢ ਡੇਢ ਕਿੱਲਾ ਦੋਏ ਪਾਸੇ, ਔਰ ਹੌਲੀ ਕਰਕੇ ਲੰਘਣਾ ਪੈਂਦਾ ਹੈ। ਲੁੱਟਦੇ ਵੀ ਨੇ ਜਿਹੜੇ ਚੋਰ ਨੇ ਰਾਹ 'ਚ ਲੋਕਾਂ ਨੂੰ, ਰਾਹਗੀਰਾਂ ਨੂੰ ਰੋਕ ਕੇ, ਕਿਉਂਕਿ ਗੱਡੀ ਸਲੋ ਹੁੰਦੀ ਆ ਔਰ ਰੇਲਿੰਗ ਹੈ ਨਹੀਂ, ਦੋਨੇ ਪਾਸੇ ਖਤਰਾ ਬਣਿਆ ਹੋਇਆ। ਅੱਜ ਸਾਰੇ ਇਲਾਕੇ ਦੇ ਲੋਕ ਇੰਨੇ ਕੁ ਪਰੇਸ਼ਾਨ ਨੇ ਵੀ ਸਾਨੂੰ ਇੱਥੇ ਲੰਘਣਾ ਬੜਾ ਔਖਾ ਹੋਇਆ ਹੋਇਆ। ਔਰ ਜੇ ਬਰਸਾਤ ਆ ਗਈ, ਇਹਨੇ ਫੇਰ ਟੁੱਟ ਜਾਣਾ, ਫੇਰ ਸਾ- ਸਾਡਾ ਜਿਹੜਾ ਕਨੈਕਸ਼ਨ ਹੈ ਮੋਹਾਲੀ ਤੋਂ ਜਿਹੜਾ ਸਾਡਾ ਬਿਲਕੁਲ ਅਸੀਂ ਇਸ ਇਲਾਕੇ ਨੇ ਸਾਰੇ ਨਹੀਂ, ਫਤਿਹਗੜ੍ਹ ਡਿਸਟ੍ਰਿਕਟ ਨੇ ਔਰ ਇਹ ਹਲਕੇ ਨੇ ਸਾਰੇ ਨੇ, ਚਮਕੌਰ ਸਾਹਿਬ ਦੇ ਉੱਪਰਲੀ ਬੈਲਟ ਨੇ ਸਾਰੇ, ਇਹ ਇੱਧਰ ਨੂੰ ਰਸਤਾ ਬੰਦ ਹੋ ਜਾਣਾ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਰਕਾਰਾਂ ਨੂੰ ਹੇਠਲੇ ਪੱਧਰ ਤੇ ਗੌਰ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ ਜਿੱਥੇ ਲੋਕ ਆਪਣੀ ਅ, ਜਿਹੜੇ ਸੁਰੱਖਿਅਤ ਨਹੀਂ। ਸਰਕਾਰਾਂ ਨੇ ਰਾਖੀ ਕਰਨੀ ਹੈ ਲੋਕਾਂ ਦੀ ਜਾਨ ਮਾਲ ਦੀ।
ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁੱਖ ਮੰਤਰੀ, ਐਮਐਲਏ ਇਹ ਬਿਲਕੁਲ ਹੀ ਭੱਜੇ ਹੋਏ ਨੇ, ਪ੍ਰਸ਼ਾਸਨ ਸੁੱਤਾ ਪਿਆ। ਸੋ ਇੱਕ ਪੁਲ ਨਹੀਂ ਇਹਨਾਂ ਤੋਂ ਬਣ ਰਿਹਾ। ਇਹ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਬਣੀ, ਐਡੇ ਐਡੇ ਵਾਅਦੇ ਕੀਤੇ ਵੀ ਅਸੀਂ ਇਸ ਤਰੀਕੇ ਨਾਲ ਡਿਵੈਲਪਮੈਂਟ ਕਰਾਂਗੇ, ਇੰਨੀ ਅਸੀਂ ਇਨਕਮ ਵਧਾਵਾਂਗੇ, ਪਰ ਅੱਜ ਇੱਕ ਪੁਲ ਮੋਹਾਲੀ ਜ਼ਿਲ੍ਹੇ ਦੇ ਵਿੱਚ, ਜਿੱਥੇ ਸਭ ਤੋਂ ਵੱਧ ਆਮਦਨ ਹੈ ਮੋਹਾਲੀ ਦੇ ਵਿੱਚ ਸਰਕਾਰ ਨੂੰ, ਜਿੱਥੇ ਰੋਜ਼ਾਨਾ ਕਰੋੜਾਂ ਰੁਪਏ ਦੀਆਂ, ਅਰਬਾਂ ਰੁਪਏ ਦੀਆਂ ਰਜਿਸਟਰੀਆਂ ਹੁੰਦੀਆਂ ਨੇ, ਇੰਨੀ ਕੁ ਆਮਦਨ ਹੋ ਰਹੀ ਹੈ, ਪਰ ਤੁਸੀਂ ਹਾਲਾਤ ਦੇਖੋ ਇੱਥੇ ਕੀ ਨੇ, ਇੱਕ ਪੁਲ ਨਹੀਂ ਬਣ ਰਿਹਾ। ਪੁਲ ਨਹੀਂ ਬਣਦਾ, ਘੱਟੋ ਘੱਟ ਰੇਲਿੰਗ ਲਾ ਦੇਣ ਦੋਨੇ ਪਾਸੇ, ਇਹਦੇ ਰੇਲਿੰਗ ਲੱਗ ਜਾਵੇ, ਲੋਕਾਂ ਨੂੰ ਸੇਫਟੀ ਤਾਂ ਹੋਵੇ ਲੋਕਾਂ ਦੀ। ਔਰ ਆ ਜਿਹੜਾ ਪਾਈਪ ਲਾਇਆ ਥੱਲੇ, ਤੁਹਾਨੂੰ ਦ- ਪ੍ਰਤੱਖ ਤਸ- ਤਸਵੀਰ ਦਿਖਾ ਰਿਹਾ, ਐਡੀ ਬੜੀ ਨਹਿਰ ਦੇ ਵਿੱਚ ਛੋਟਾ ਜਿਹਾ ਹੋਵੇ, ਉਹ ਪਾਈਪ ਕਿਵੇਂ ਪਾਣੀ ਖਿੱਚੂਗਾ? ਤਾਂ ਚੰਗੇ ਭਲੇ ਇਨਸਾਨ ਨੂੰ ਪਤਾ ਲੱਗਦਾ ਵੀ ਇਹ ਬਿਲਕੁਲ ਹੀ ਫਰਾਡ ਹੈ, ਬਿਲਕੁਲ ਹੀ ਲੋਕਾਂ ਨਾਲ ਧੱਕਾ ਹੈ, ਬਿਲਕੁਲ ਹੀ ਲੋਕਾਂ ਨਾਲ ਨਜਾਇਜ਼ ਹੋ ਰਹੀ ਹੈ। ਸੋ ਅਸੀਂ ਅੱਜ ਇਹ ਜਿਹੜੀ ਹੈ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਔਰ ਖਾਸ ਤੌਰ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਤੁਰੰਤ ਇਹਨੂੰ ਦੇਖ ਕੇ ਇੱਥੇ ਜਿਹੜੀ ਰੇਲਿੰਗ ਵੀ ਲਾਈ ਜਾਵੇ ਲੋਕਾਂ ਦੀ ਸੇਫਟੀ ਪਰਪਸ ਨੂੰ ਦੇਖਦੇ ਹੋਏ, ਔਰ ਜਿਹੜਾ ਪੁਲ ਹੈ ਦੁਬਾਰਾ ਬਣਾਇਆ ਜਾਵੇ, ਪੁਲ ਬਣਾ ਕੇ ਤਾਂ ਕਿ ਪਾਣੀ ਦੀ ਕ੍ਰਾਸਿੰਗ ਸਹੀ ਤਰੀਕੇ ਨਾਲ ਹੋ ਸਕੇ ਔਰ ਲੋਕਾਂ ਨੂੰ ਜਿਹੜਾ ਲੰਘਣਾ ਇੱਥੇ ਨੂੰ ਸੌਖਾ ਹੋਏ, ਲੋਕ ਆਪਣੇ ਆਪ ਨੂੰ ਇੱਥੇ ਲੰਘਣ ਲੱਗੇ ਸੁਰੱਖਿਅਤ ਮਹਿਸੂਸ ਕਰਨ। ਹੁਣ ਕੋਈ ਪਤਾ ਨਹੀਂ ਜੇ ਥੱਲੇ ਨੂੰ ਵੱਧ ਪਾੜ ਪੈ ਗਿਆ ਬਾਈ ਦੀ ਵੇ ਉਹਦੇ ਨਾਲ ਅ, ਪਾਈਪ ਦੇ ਨਾਲ, ਤਾਂ ਕਿਸੇ ਟਾਈਮ ਵੀ ਥੱਲੇ ਗਿਰ ਸਕਦੀ ਹੈ, ਕਿੱਥੇ ਕਿਸੇ ਟਾਈਮ ਵੀ ਥੱਲੇ ਸਾਰਾ ਕੁਝ ਗਿਰ ਸਕਦਾ, ਵਿੱਚ ਸਾਰੇ ਬੰਦੇ ਜਿਹੜਾ ਲੰਘੂਗਾ ਵਿੱਚ ਡੁੱਬ ਜਾਊਗਾ। ਸੋ ਅਸੀਂ ਇਹ ਸਾਡੀ ਬੇਨਤੀ ਆ, ਸਾਨੂੰ ਉਮੀਦ ਆ ਵੀ ਸਰਕਾਰ ਸਾਡੀ ਇਹ ਵੀਡੀਓ ਦੇਖ ਕੇ ਜਾਗੂਗੀ, ਸਰ- ਸਰਕਾਰ ਸਰਕਾਰ ਇਹਦੇ ਤੇ ਧਿਆਨ ਦੇਵੇ, ਤੁਰੰਤ ਇਹਦਾ ਜਿਹੜਾ ਪੁਲ ਹੈ ਇਹ ਬਣਾਇਆ ਜਾਵੇ।